ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ, ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਪੰਜ ਨਗ ਲੈ ਕੇ ਆਏ ਆ ਜੀ, ਪੰਜੇ ਹੀ ਤੋਹਫੇ ਹੀ ਆ ਜੀ। ਵਿੱਚ ਦੋ ਤਾਂ ਵੱਡੇ ਬੱਚੇ ਨੇ ਜੀ ਤੇ ਦੋ ਛੋਟੇ ਨੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਂ ਸੰਦੀਪ ਸਿੰਘ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਚੁਰਾਸੀ ਤਿੰਨ ਚੁਹੱਤਰ ਅਠਾਹਠ ਇੱਕ ਬਵੰਜਾ।
ਠੀਕ ਹੈ ਵੀਰੇ, ਪੰਜ ਨਗ ਆ ਜੀ ਅੱਜ, ਕਿੱਧਰੋਂ ਸ਼ੁਰੂ ਕਰੀਏ?
ਹਾਂਜੀ, ਪੰਜ ਨਾਲ ਜੀ। ਇੱਧਰ ਕਰ ਲਓ ਯਾਰ ਸ਼ਾਇਦ।
ਠੀਕ ਹੈ ਵੀਰੇ, ਬੱਚੇ ਤੋਂ ਸ਼ੁਰੂ ਕਰਦੇ। ਆਇਰ ਸ਼ਹਿਰ ਦਾ ਤੋਹਫਾ, ਕਿੰਨੀ ਕੁ ਉਮਰ ਆ ਬੱਚੇ ਦੀ ਜੀ?
ਹਾਂਜੀ, ਉਮਰ ਵੀਰੇ ਹੋਊਗਾ ਇਹ ਤਿੰਨ ਸਾਢੇ ਤਿੰਨ ਤਿੰਨ ਕੁ ਮਹੀਨੇ ਦਾ ਬੱਚਾ।
ਚੰਗਾ ਬੱਚਾ, ਬਾਕੀ ਬਾਕੀ ਸਿੰਗ ਨਹੀਂ ਆਏ ਕਰਮ ਵਾਲੇ ਦੇ ਨਾ, ਇਹ ਨਵੇਂ ਸੀਮਨ ਦੇ ਹੀ ਬੱਚੇ ਆ।
ਹਾਂਜੀ, ਨਹੀਂ ਸਿੰਗ ਨਹੀਂ ਆਈ ਜੀ ਇਹ। ਹਾਂ, ਨਹੀਂ ਸਿੰਗ ਜਮਾਂਦਰੂ ਹੈ ਨਹੀਂ ਇਹਦੇ।
ਠੀਕ ਹੈ ਜੀ, ਜਮਾਂਦਰੂ ਹੀ ਹੈ, ਗਾਰੰਟੀ ਆ।
ਚਾਰ ਹੀ ਥਣਾਂ ਵੀਰੇ। ਹਾਂਜੀ ਹਾਂਜੀ, ਗਾਰੰਟੀ ਚਾਰ ਥਣਾਂ ਜੀ ਆਪਣੀ।
ਠੀਕ ਆ, ਤੇ ਮੁੱਲ ਜੋੜੇ ਦਾ ਕਰਨਾ ਕਿ ਆਪਾਂ ਕੱਲੇ ਕੱਲੇ ਦਾ?
ਕੁਆਲਿਟੀ ਬਹੁਤ ਹੈ। ਮੁੱਲ ਵੀਰੇ ਇਕੱਲੇ ਦਾ ਪਚਾਸੀ ਸੌ ਰੁਪਈਆ।
ਤੇ ਹੋ ਜੂ ਲੈਸ ਜੀ।
ਹਾਂ, ਲੈਸ ਕਰ ਦਿਆਂਗੇ ਮਾਨ ਤਾਂ।
ਠੀਕ ਹੈ ਵੀਰੇ, ਤੇ ਦੋ ਨੰਬਰ ਡੱਬਾ, ਰੰਗ ਪ੍ਰਿੰਟ ਇਹਦਾ ਵੀ ਚੈੱਕ ਕਰੋ।
ਹਾਂਜੀ,
ਫੋੜ ਛਾਂਗ ਦੀ ਸਾਰਿਆਂ ਦੀ ਗਾਰੰਟੀ ਹੋਊਗੀ, ਕੋਈ ਇੱਥੋਂ ਆ ਕੇ ਗੇੜਾ ਗੇੜਾ ਨਾ ਵੱਜੇ ਕਿਸੇ ਦਾ, ਜੇ ਫੋੜ ਛਾਂਗ ਨਿਕਲ ਜੇ।
ਬਹੁਤ ਵਧੀਆ ਕੁਆਲਿਟੀ। ਹਾਂਜੀ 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 ਕਿਸੇ ਕਿਸੇ ਦੇ ਬਾਈ ਆਪਾਂ ਵੱਛੀ ਫ੍ਰੀ ਦੇ ਦਾਂਗੇ ਫੋੜ ਸੰਗ ਹੋਰ ਦੱਸ।
ਠੀਕ ਆ, ਕੁਆਲਿਟੀ ਇਹਦੀ ਵੀ ਚੈੱਕ ਕਰ ਲਓ, ਰੰਗ ਪ੍ਰਿੰਟ ਪੂਰਾ ਚੰਗਾ, ਚਾਰ ਹੀ ਥਣ, ਗਾਰੰਟੀ ਆ ਇਹ ਬੱਚੇ ਦੀ।
ਹਾਂਜੀ, ਵੇਖੋ ਵੀ ਕੁਆਲਿਟੀ ਫੇਸ ਵੀ। ਚਾਰ ਹੀ ਥਣਾਂ ਜੀ ਇਹਦੀ। ਹਾਂਜੀ ਹਾਂਜੀ, ਆਵੇ ਪਰ ਕੈਮਰਾ ਹੀ ਮਾਰ ਦੋ।
ਲਓ ਜੀ, ਆਪਾਂ ਝੋਲੀ ਵੀ ਦਿਖਾਈ ਦਿੰਨੇ ਆ।
ਝੋਲੀ ਬਹੁਤ ਵਧੀਆ।
ਲਓ ਕਰੋ ਜੀ ਚੈੱਕ।
ਠੀਕ ਹੈ ਜੀ।
ਇਹਦੀ ਡਿਮਾਂਡ ਜੀ
ਇਹਦੀ ਡਿਮਾਂਡ ਸਾਢੇ ਦਸ ਹਜ਼ਾਰ ਰੁਪਏ।
ਸਾਢੇ ਦਸ ਹਜ਼ਾਰ ਰੁਪਈਆ।
ਹਾਂਜੀ,
ਜੋੜਾ ਲੈ ਜੇ ਵੀਰੇ,
ਜੋੜਾ ਲਵੇ ਆਪਾਂ ਤਿੰਨੇ ਦੇ ਦਾਂਗੇ ਇਕੱਠੇ।
ਤਿੰਨਾਂ ਦਾ ਹੀ ਕਰ ਲਾਂਗੇ। ਠੀਕ ਆ, ਜਰਸੀ, ਇਹਦੀ ਉਮਰ ਕਿੰਨੀ ਕੁ ਬੱਚੇ ਦੀ?
ਹਾਂਜੀ, ਆਹ ਜਰਸੀ, ਇਹਦੇ ਵੀ ਚਾਰ ਹੀ ਥਣਾਂ ਜੀ।
ਇਹਦੇ ਉਮਰ ਕਿੰਨੀ ਕੁ ਜੀ ਇਹਦੀ?
ਇਹ ਵੀ ਹੋਊਗੀ ਸੱਤਾਂ ਅੱਠਾਂ ਮਹੀਨੇ ਦੀ ਹੋਊਗੀ।
ਠੀਕ ਹੈ, ਜਾਣੀ ਤਿੰਨ ਬਰੀਡਾਂ ਹੋ ਗਈਆਂ, ਜਰਸੀ, ਐਚ ਐਫ ਤੇ ਆਇਰ ਸ਼ਹਿਰ, ਤਿੰਨਾਂ ਦਾ ਕੰਬੀਨੇਸ਼ਨ ਜੇ ਤਾਂ ਇਹਦਾ ਪਚਵੰਜਾ ਸੌ।
ਹਾਂਜੀ, ਐਰ ਹਾਂਜੀ ਹਾਂਜੀ। ਇਹਦਾ ਇਹਦਾ ਵੀਰੇ ਪਚਵੰਜਾ ਸੌ ਰੁਪਈਆ। ਜੇ ਕੋਈ ਤਿੰਨੇ ਇਕੱਠੀਆਂ ਲੈ ਕੇ ਜਾਂਦਾ, ਤਿੰਨੇ ਇਕੱਠੀਆਂ ਆਪਾਂ ਇੱਕੀ ਹਜ਼ਾਰ ਦਾ ਦੇਣਾ।
ਹਾਂਜੀ, ਤਿੰਨ
ਹਾਂ, ਇੱਕੀ ਹਜ਼ਾਰ ਦਾ ਦੇ ਦਾਂਗੇ। ਮੰਨ ਲਓ ਆਹ ਵੀ ਵੱਛੀ ਸੱਤ ਹਜ਼ਾਰ ਦੇ ਰਹਿਣੀ, ਸੱਤ ਸੱਤ ਹਜ਼ਾਰ ਛੋਟੇ ਛੋਟੇ ਭਾਈ ਨੇ।
ਸੱਤ ਹਜ਼ਾਰ ਨੂੰ ਸੱਤ ਸੱਤ ਹਜ਼ਾਰ ਚ ਹੀ ਰਹਿ ਗਈ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ, ਜਮਾ ਜਾਇਜ਼ ਡਿਮਾਂਡ ਹੋ ਜਾਣੀ ਆ। ਤੇ ਜਿਹੜੀ ਆਪਣੇ ਕੋਲ ਦੋ ਬੱਚੇ ਵੱਡੇ ਆ ਵੀਰੇ, ਇਹਦਾ ਕੀ ਹਿਸਾਬ ਕਿਤਾਬ ਆ?
ਹਾਂਜੀ ਹਾਂਜੀ, ਇਹਨਾਂ ਦੇ ਚਾਰ ਚਾਰ ਹੀ ਥਣ, ਮੂੰਹ ਦੋਂਦੀਆਂ ਇਹ, ਇੱਕ ਦੇ ਦੰਦ ਸੱਟਿਆ।
ਮੂੰਹ ਤੋਂ ਦੋ ਦੰਦ।
ਹਾਂਜੀ,
ਠੀਕ ਆ, ਏ ਆਈ ਵਗੈਰਾ ਹੋਈ ਆ?
ਇਹ ਆਈ ਇੱਕ ਨਹੀਂ ਹੋਈ ਆ ਵੀਰੇ, ਇਹਦੀ ਹੋਈ ਆ, ਪਰਲੀ ਨਹੀਂ ਹੋਈ।
ਭਰ ਲਈ ਜੀ ਹੋਈ।
ਹਾਂਜੀ,
ਠੀਕ ਆ, ਆਹ ਕੁਆਲਿਟੀ ਬਹੁਤ ਆ ਯਾਰ ਇਹਦੀ ਤਾਂ, ਰੰਗ ਪ੍ਰਿੰਟ ਕਰੋ ਸਰੀਰ ਚੈੱਕ, ਬਰੀਡ ਫੁੱਲ ਆ ਇਹਦੀ, ਕੱਦ ਕਾਠ ਵੀ ਚੰਗਾ, ਕੁਆਲਿਟੀ ਵੀ ਚੰਗੀ ਆ ਜੀ।
ਹਾਂ, ਬਰੀਡ ਬਹੁਤ ਆਈ ਦੋਨਾਂ ਦੀ। ਹਾਂ, ਚੰਗੇ ਸੀਮਨ ਦੀਆਂ ਨੇ, ਕੱਦ ਕਾਠ ਵੀ ਪੂਰੇ ਜੀ। ਹਾਂਜੀ ਹਾਂਜੀ, ਇਹਦੀ ਵੀ ਬਰੀਡ ਬਹੁਤ ਅੱਛੀ, ਦਿਖਾ ਦਿਓ ਦਿਖਾ ਦਿਓ।
ਬਾਕੀ ਝੋਲੀ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ, ਝੋਲੀ ਦਿਖਾ ਦਈਏ ਤੁਹਾਨੂੰ, ਸੋਹਣੀ ਆ ਝੋਲੀ। ਇਹਦਾ ਫਿਰ ਮੁੱਲ ਕਿਵੇਂ ਕਰਨਾ ਆਪਾਂ?
ਚਾਰ ਚਾਰ ਹੀ ਥਣਾਂ ਜੀ, ਇਹ ਵਿਖਾ ਦੇਣਾ।
ਠੀਕ ਹੈ, ਲਓ ਜੀ, ਇਹਦਾ ਮੁੱਲ ਕਿਵੇਂ ਕਰਨਾ ਜੀ?
ਇਹਦਾ ਵੀਰੇ ਜਦੋਂ ਲੈਂਦਾ ਵਾ ਕੱਲੀ ਕੱਲੀ ਤੇ ਸਾਢੇ ਬਾਰਾਂ ਹਜ਼ਾਰ ਦੀ ਦੇਵਾਂਗੇ।
ਹਾਂਜੀ, ਪੱਚੀ ਹੋ ਗਿਆ।
ਹਾਂਜੀ, ਤੇ ਜੋੜਾ ਲਵੇ ਆਪਾਂ ਬਾਈ ਹਜ਼ਾਰ ਦੇ ਦਾਂਗੇ।
ਜੋੜਾ ਲੈ ਜੇ, ਜੋੜਾ ਜੇ ਬਸ
ਹਾਂ, ਜੋੜਾ ਬਾਈ ਹਜ਼ਾਰ ਦਾ। ਇਹਦਾ ਬਾਅਦ ਕੀ ਹੁਣ ਆਪਾਂ ਕੰਮ ਕੁੰਮ ਲੱਗਣਾ, ਕਣਕ ਨੂੰ ਵੱਢਣ ਲੱਗਣਾ ਵਾ, ਤੇ ਹੁਣ ਆਹ ਲਾਸਟ ਹੀ ਲਾਟ ਆ ਵੇਚ ਦੇਣੀ।
ਕਣਕ ਕੁਣਕ ਮੀਂਹ ਦਾ ਮੌਸਮ ਆ, ਫਿਰ ਦੋ ਦਿਨ ਸਾਹ ਲੈਣਾ ਗਾ।
ਹਾਂ ਹਾਂਜੀ, ਬਸ ਕੰਮ ਤੇ। ਹਾਂ, ਫਿਰ ਕਣਕ ਨੂੰ ਵੱਢ ਕੇ ਫਿਰ ਲਿਆਵਾਂਗੇ, ਅੰਦਰ ਬੰਦ ਕਰਾਂਗੇ।
ਠੀਕ ਆ, ਤੇ ਜੇ ਪੰਜੇ ਹੀ ਲੈ ਜੂ?
ਪੰਜੇ ਲੈ ਵੀਰੇ ਬਿਆਲੀ ਹਜ਼ਾਰ ਦੀਆਂ ਦੇ ਦੂੰਗਾ, ਪੰਜੇ ਬਿਆਲੀ ਹਜ਼ਾਰ ਦੀਆਂ।
ਪੰਜ।
ਆ ਵੀ ਇਹ ਲੋ ਪਝੱਤਰ ਸੌ ਦੇ ਰਹਿ ਜਾਣੀ ਆ, ਠੀਕ ਆ। ਤੇ ਅੱਜ ਅੱਜ ਦੀਆਂ ਵੱਛੀਆਂ ਪਝੱਤਰ ਸੌ ਦੇ ਰਹਿ ਜਾਣੀਆਂ।
ਠੀਕ ਆ, ਉਹ ਵੀ ਪਝੱਤਰ ਸੌ ਚ ਫਿਰ ਤਾਂ ਮਗਰ ਰਹਿ ਹੀ ਕੁਛ ਨਹੀਂ ਗਿਆ।
ਹਾਂਜੀ, ਕੋਈ ਨਹੀਂ, ਇਹਦੇ ਚ ਆਪਾਂ ਕੋਈ ਕੱਢਣ ਪਾਉਣ ਨਹੀਂ, ਆਪਾਂ ਲੱਗਿਆਂ ਨੂੰ ਕਢਾ ਕੇ ਦੇਈ ਜਾਂਦੇ ਆ।
ਠੀਕ ਆ, ਇੱਕ ਮੌਸਮ ਖਰਾਬ ਆ, ਦਾਣੇ ਦੱਪੇ ਸਾਂਭ ਜਾਣ, ਚਲੋ ਇਹ ਕੰਮ
ਹੁਣ ਕੋਈ ਕੰਮ ਕੁਮ ਵੇਖਣਾ ਵਾ ਹੁਣ। ਹਾਂਜੀ, ਬਸ ਬਾਕੀ ਬਈ ਆਪਣੀਆਂ ਮੱਝਾਂ ਅੰਦਰ ਫਿਰ ਇੱਥੇ ਫੇਰ ਵੱਜੇ ਇਹਨਾਂ ਨੇ ਦੇਣਾ।
ਠੀਕ ਹੈ ਵੀਰੇ। ਬਾਕੀ ਤੁਹਾਨੂੰ ਪਤਾ ਕਣਕ ਸਾਂਭ ਕੇ ਫੇਰ ਬਾਈ ਕਹਿੰਦਾ ਸ਼ੁਰੂ ਕਰਾਂਗੇ ਬਿਆਲੀ ਹਜ਼ਾਰ ਚ ਪੰਜੇ।
ਹਾਂ, ਜੇ ਇਕੱਠੀਆਂ ਲੈ ਜਾਊਗਾ ਬਿਆਲੀ ਹਜ਼ਾਰ ਦੀਆਂ। ਬਾਕੀ ਆਪਣੀ ਵੀਰੇ ਗਾਰੰਟੀ ਹੋਊਗੀ, ਕਦੇ ਸ਼ਾਂਗ ਫੋਟੋ ਵੀ ਆਪਣੀ ਗਾਰੰਟੀ।
ਠੀਕ ਆ, ਦੰਦ ਜਿੰਨੇ ਕਹੇ ਉਹਨੇ ਨਿਕਲਣਗੇ।
ਹਾਂਜੀ, ਭਾਵੇਂ ਹਾਂਜੀ ਹਾਂਜੀ ਦੰਦ ਜੋ ਦੱਸਾਂਗੇ ਉਹ ਕੋਈ ਨਿਕਲੂਗਾ। ਇਹਨਾਂ ਦੇ ਚਾਰ ਚਾਰ ਹੀ ਖਾਣਾ ਹੀ ਸਾਰਿਆਂ।
ਠੀਕ ਹੈ ਵੀਰੇ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।